ਆ ਵੀ ਮੁੰਡਿਓ, ਆ ਵੀ ਖੜਾ ਆ ਜੋ ਵੀ ਮੇਰੇ ਸਾਰੇ ਹਾਣੀ। ਓਏ ਤੁਸਾਂ ਵੀ ਮਗਰ ਆ ਜਾਓ।
ਚਲੋ ਚਲੋ, ਸਾਰੇ ਮਾਰੀ ਜਾਓ ਛਾਲਾਂ।
ਹੁਣ ਜਿਹਨੂੰ ਕੋਚ ਦੀ ਛਾਲ ਵੇਖਣੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਾਲੀ ਆ ਰਹੀ ਆ।
ਬਾਅਦ ਚ ਚਿੱਟੀ ਹੋ ਜੂਗੀ। ਮੁੰਡੇ ਅੱਜ ਆਏ ਨਹਿਰ ਤੇ, ਨਹਿਰ ਤੇ ਅੱਜ ਆਏ ਨਹਾਉਣ।
ਛਾਂ ਇੱਥੇ ਵੀਰੇ ਹੋਣੀ। ਸ਼ੇਰੇ ਪੰਜਾਬ ਦਾ ਦੋਤਾ
ਕਿਹੜਾ
ਆਵੇ ਕਿਹੜਾ
ਸਰੀਰ ਵੇਖ ਲਓ, ਭੁੱਖ ਲੈਂਦੀ ਸੀ।
ਚੜਿਆ ਪਿਆ, ਚੜਿਆ ਪਿਆ।
ਆਜੋ, ਚੱਲ ਗਏ ਯਾਰ।
ਇਹ ਸਾਰੇ ਮੁੰਡੇ ਆਪਣੇ ਪਿੰਡ ਦੇ ਆ, ਅੱਜ ਆਏ ਨਹਿਰ ਤੇ, ਨਹਿਰ ਤੇ ਨਹਾਉਣ। ਨਹਾਉਂਦਾ ਦੀਪ ਨਹੀਂ, ਕਹਿੰਦਾ ਮੈਨੂੰ ਤੈਰਨਾ ਨਹੀਂ ਆਉਂਦਾ। ਯਾਰ ਕਮਾਲ ਹੋਈ ਪਈ ਵੀਰੇ ਯਾਰ।
ਉਹੀ ਤਾਂ ਯਾਰ, ਅਸੀਂ ਪੌਣੇ ਡੋਈ
ਸਾਨੂੰ ਕਿਹੜਾ ਆਉਂਦਾ?
ਇਹ ਤੈਰਦੇ ਆ, ਹਨੇਰੇ 'ਚ ਤੈਰਦੇ ਆ।
ਲੰਘ ਗਏ ਆ।
ਆ ਵੀ ਤੈਰ ਲੈਂਦਾ,
ਆ ਵੀ ਤਰ ਲੈਂਦਾ,
ਪੁੱਠੀ ਮਾਰ ਦੇਣਾ।
ਤੈਰ ਲੈਂਦਾ ਇਹ
ਗੰਗੀ ਆ ਮੁੰਡਾ ਇਹ।
ਤੈਰ ਲੈਂਦਾ ਵੀ।
ਗੁਰਸ਼ਾਨ ਝੰਡਿਆਂ ਨੇ ਪਿੰਡ ਦਾ। ਬਹੁਤ ਚੜ੍ਹਾਈ ਹੈ ਇਹਦੀ ਅੱਜ ਕੱਲ੍ਹ ਕਬੱਡੀ ਦੇ ਕੱਪਾਂ ਦੇ। ਘਾਹ ਵਾਲੀਆਂ ਗਰਾਊਂਡਾਂ ਦਾ ਇਹ ਪੌੜੀਆਂ ਦਾ ਸ਼ਿੰਗਾਰ ਆ।
ਜੇ ਤੁਹਾਨੂੰ
ਔੜ ਗਿਆ ਜਗਾ।
ਜੇ ਕਿਸੇ ਵੀ ਕੰਪਨੀ ਦਾ ਕਬੂਤਰ ਹੈ, ਨਸਲ ਦਾ ਕਬੂਤਰ ਚਾਹੀਦਾ, ਇਹ ਬੰਦੇ ਨੂੰ ਸੰਪਰਕ
ਸਰਪੰਚ ਆ, ਚੱਲ ਆਪਾਂ ਨਹਾਉਣ ਚੱਲ।
ਨਹੀਂ ਯਾਰ ਨਾਈਸ ਆ ਇਹ, ਬਹੁਤ ਵਧੀਆ ਮੁੰਡਾ ਤੇ ਸਾਰੇ ਮੁੰਡੇ ਵਧੀਆ।
ਕਰੋ।
ਚਲੋ ਨਹਾਓ ਫਿਰ, ਬਣਾਈਏ ਆਪਾਂ ਵੀਡੀਓ
ਚਲੋ ਯਾਰ,
ਨੇਚਰ ਬਹੁਤ ਵਧੀਆ।
ਕਰੀਏ।
ਇਹਨੂੰ ਲਿਜਾਓ ਯਾਰ ਕਿਸੇ ਹਿਸਾਬ ਨਾਲ।
ਪਹਿਲੀ ਛਾਲ ਮੇਰੀ।
ਨਹਿਰ ਤੇ ਆਏ ਨਹਾਉਣ ਮੁੰਡੇ ਅੱਜ ਮਾਲੇ ਵਾਲੇ ਸੂਏ ਤੇ। ਆਪਾਂ ਤਾਂ ਆਪ ਵਾਹਵਾ ਚਿਰ ਬਾਅਦ ਆਏ, ਮੇਰੇ ਹਿਸਾਬ ਨਾਲ 4-5 ਸਾਲਾਂ ਬਾਅਦ ਆਏ ਆ। ਜਦੋਂ ਨਿੱਕੇ ਹੁੰਦੇ ਉਦੋਂ ਘਰ ਦੇ ਨਹੀਂ ਆਉਣ ਦਿੰਦੇ ਸੀ, ਡੁੱਬ ਜਾਓਗੇ। ਚਲ ਹੁਣ ਵੀ ਵੈਸੇ ਤਾਂ ਬਹਾਨਾ ਹੀ ਲਾ ਕੇ ਆਏ ਆ। ਵਾਹ ਵਾਹ ਹੁੰਦਾ ਮੁੰਡਿਆਂ ਜੇ ਐਤਵਾਰ ਕਰਕੇ ਨਾ ਕਾਫੀ ਰੌਣਕ ਮੇਲਾ। ਲੈ ਏ ਏ
ਵਾਹਿਗੁਰੂ ਵਾਹਿਗੁਰੂ।
ਲੈ ਇੰਨਾ ਤਾਂ ਪਾਣੀ ਹੈ ਨਹੀਂਗਾ।
ਥੋੜਾ ਹੀ ਆ ਪਾਣੀ ਦਾ।
ਆ ਵੀ ਮੁੰਡੇ ਆਪਣੇ ਪਿੰਡ ਦੇ ਆ, ਵੇਖ ਲਓ। ਇਹਨਾਂ ਦੀ ਮੰਮੀਆਂ ਵੇਖ ਲੈਣ ਵੀ ਇਹ ਬਿਨਾਂ ਦੱਸਿਆ ਆਏ ਤੁਹਾਨੂੰ। ਆਦੀ ਵੀ ਮੰਮੀ ਵੇਖ ਲਵੇ ਬਿਨਾਂ ਦੱਸਿਆ ਆਇਆ।
ਇਹ ਵਲੌਗ ਚ ਲਿਆ ਦੀ
ਉਹ ਵੀ ਉਹ ਮੂੰਹ ਲਗਾਉਂਦਾ ਸੋਨੀ ਦਾ ਮੁੰਡਾ।
ਸੋਨੀ ਦਾ।
ਆ ਵੀ ਸੋਨੀ ਦਾ ਮੁੰਡਾ, ਆ ਸੁੱਖੇ ਦਾ ਮੁੰਡਾ। ਲੈ ਵੀ ਪਿੰਡ ਵਾਲੇ ਮੁੰਡੇ ਵਾਹ ਵਾਹ ਆਏ ਵੇ ਆ। ਮੀਰਾ ਵੀ ਕਹਿੰਦੇ ਤੈਰ ਗਿਆ।
ਪੰਗੇ ਨਹੀਂ ਲੈਣੇ
ਚਲੋ
ਬਈ। ਤੂੰ ਉਤਰਦਾ ਨਾ ਵਿਖਾਈ ਮੈਨੂੰ ਯਾਰ, ਤੂੰ ਉਤਰਦਾ ਨਾ ਵਿਖਾਈ, ਮੈਂ ਬੜਾ ਤੇਜ਼ ਉਤਰਦਾ ਵਾਂ।
ਹੈ ਤੇ ਫਿਰ ਕੀ ਹੁੰਦਾ, ਉਤਰੋ। ਚਲੋ ਹੁਣ ਵੇਖੀ ਨਹਿਰ ਤਾਂ ਚੜਦੀ ਏ। ਉਹ ਵੇ ਦੀ। ਨਹੀਂ ਯਾਰ ਤੰਗ ਕਰਦੇ ਆ ਉਹਨੂੰ।
ਹੁਣ ਆਪਾਂ ਨਹਾ ਲਈਏ, ਹੁਣ ਆਪਣੀ ਵੀਡੀਓ ਕਰਨਾ ਬਣਾਓ। ਚਲੋ ਨਹਾਉਣਾ ਤਾਂ ਹੈਗਾ ਹੀ ਆ, ਪਰ ਫੇਰ ਵੀ ਜਿਵੇਂ ਦਾ ਮਰਜ਼ੀ ਆ, ਠੰਡਾ ਹੈਗਾ।
ਠੰਡਾ ਬਹੁਤ ਆ।
ਇਵੇਂ ਹੀ ਆ, ਇਹੀ ਪੰਜਾਬ ਆ, ਇਹੀ ਕਲਚਰ ਆ, ਨਹਿਰਾਂ, ਦਰਿਆ, ਛੱਪੜ, ਟੋਭੇ, ਸੂਹੇ, ਕੱਸੀਆਂ। ਚੱਲੀਏ, ਮਿਲਦੇ ਤੁਹਾਨੂੰ ਨਹਿਰ 'ਚ ਛਾਲ ਮਾਰ ਕੇ।
ਅੱਗੇ ਨਾ ਜਾਂਦੇ ਆ।
ਪਾਣੀ ਇੰਨਾ ਕੀ ਆ
ਚੱਲ ਗਿਆ, ਚੱਲ ਗਿਆ ਸਰਪੰਚ, ਆਪਾਂ ਯਾਰੀ ਵੇਖਣੀ ਆ। ਆ ਜਾ ਯਾਰੀ।
ਯਾਰ ਉੱਥੇ
ਓਏ ਨਹੀਂ ਕੋ ਸਾਰੇ ਉੱਥੇ ਹੀ ਆ
ਲੈ ਬਈ, ਤੁਸੀਂ ਵੀ ਵਲੌਗ ਚ ਆ ਜਾਓਗੇ।
ਰੁਕ ਜਾ 2 ਮਿੰਟ। ਹੁਣ ਬਣਾ ਫਿਰ, ਹੁਣ ਬਣਾ ਵੇ, ਹੁਣ ਬਣਾ ਫਿਰ। ਅਸੀਂ ਆ ਚੱਲੇ।
ਯਾਰਾ ਮੁੰਡਿਆਂ ਨਾਲ ਵੀ ਬਣਾ ਕਿਉਂ ਪੁੱਠੀਆਂ ਮਾਰਦੇ ਇਹ ਉਹ
ਆ ਬਸ ਸਾਰਿਆਂ ਦਾ ਬਣਾ ਦੀ। ਸਰਪੰਚ ਪੁੱਠੀ ਮਾਂ ਵੀ ਮਾਰ ਕੇ ਦੇਖੀ।
ਮਾਰ ਜੋਤੀ ਓਏ, ਫਿਰ ਬਹਿ ਕੇ ਜੋਤੀ ਨੇ ਪੁੱਠੀ ਛਾਲ ਮਾਰਨੀ ਆ।
ਓਏ ਸਾਲਿਆ ਫੂਡ ਕਰਕੇ ਲਿਆ ਆ ਗੱਗੀ ਕਹਿੰਦਾ ਚੜਾਈ।
ਚੱਲ
ਆ ਜੋ ਵੀ ਮੇਰੇ ਸਾਰੇ ਹਾਣੀ ਕਿਉਂ ਓਏ ਸੱਸਾ ਵੀ ਮਗਰ ਆ ਜਾਓ, ਹੋਰ ਜਿਹਨੂੰ ਹੁੰਦੀ ਮਾਰਨੀ।
ਚਲੋ ਚਲੋ, ਸਾਰੇ ਮਾਰੀ ਜਾਓ ਛਾਲਾਂ,
ਇਹ ਓਏ ਕਿਉਂ ਆ ਵੇ, ਆ ਚੱਕ, ਆ ਚੱਕ, ਇਹ ਉਹ ਚੱਕ, ਸੰਨੀ ਦੇ ਵੱਜ ਗਿਆ।
ਜਿਵੇਂ ਛਾਲ ਵੱਜਦੀ ਮਾਰ ਦੋ।
ਓਏ ਕਿਉਂ ਇਹ ਉਹ ਚੱਕ, ਸਾੜਾ ਆਇਆ ਤੂੰ ਵੀ।
ਉਹ ਰਹਿ ਗਏ ਹੁਣ ਜਿਹੜੇ ਬਈ, ਜਾ ਵੜੋ।
ਆਇਓ, ਚਲੋ ਚਲੋ ਆ ਜਾਓ ਫੇਰ।
ਹੋਰ ਰਹੀ ਬੜਾ ਨਾ ਉਹ ਨੰਗਾ ਟਾਚੀ।
ਚੱਲ ਚੱਲ ਮਾਰ ਦੇ ਜੋਤੀ ਓਏ, ਮਾਰਤੀ ਮਾਰਤੀ ਬਈ ਜੋਤੀ ਨੇ।
ਪਾਣੀ ਪਾਈ ਚੱਲੋ ਐ ਹੜਦੇ ਨਹੀਂ ਪੈਰ, ਪਾਣੀ ਦੀ ਪਾਲ ਗਏ
ਓਏ ਐ ਐ ਨਾ ਖੜੋ, ਦੂਜੂ ਖੜੋ।
ਨਾ ਨਹਿਰ ਬੰਦ ਕਰ ਦੋ।
ਚੱਲ ਰੀਲ ਵੀ ਬਣਾ ਦੇ ਹੁਣ ਇੱਕ। ਚਲੋ ਚਲੋ ਚਲੋ, 1 2 3 ਚਲੋ।
ਚੱਲ ਬਣਾ ਦੇ, ਬਣੀ ਜਾਂਦੀ ਆ।
ਭੈਣ ਦੀ ਧੱਕ ਦੇ ਕਰ।
ਹੋਰ ਬਾਹਰ ਡੋਲ ਗਈ।
ਓਏ ਤੇਰੇ ਨਾਲ ਘੁੰਮੀ ਜਾਂਦਾ।
ਭੈਣ ਜਦਾ ਆਈ ਕਰ ਫੜ ਕੇ ਖਿੱਚ ਲਈ ਮੈਂ।
ਜਦੋਂ ਦਿੱਤਾ ਤੇਰੇ
ਆ।
ਭੈਣ ਛਾਲ ਮਾਰ ਕੇ ਵਾਹਿਗੁਰੂ, ਜਿਹੜਾ ਛਾਲ ਮਾਰ ਕੇ ਵਾਹਿਗੁਰੂ ਕਹਿੰਦਾ।
ਨਹੀਂ ਆਉਂਦਾ ਮੇਨ ਬੰਦੇ ਨੂੰ ਤਾਂ।
ਤਰਾਕ ਜਿਹੜਾ ਦੀਪ ਮੇਨ।
ਮੀ
ਸਤਿ ਸ੍ਰੀ ਅਕਾਲ ਬੁਲਾਊਗਾ ਸਾਰਿਆਂ ਨੂੰ।
ਇਹ ਉਹ ਆ ਜਿਹੜਾ ਅਸੀਂ ਕੱਢਣਾ ਵਾ। ਆਪਾਂ ਨਹਿਰ ਤੇ ਨਹਾਉਣਾ ਆਏ ਬਈ ਅੱਜ।
ਹਾਂ ਦੱਸ ਇੱਧਰ ਨੂੰ ਮੂੰਹ ਘੁਮਾ,
ਆਪਾਂ ਬਈ ਨਹਿਰ ਤੇ ਨਹਾਉਣਾ ਆਏ ਮੁੰਡੇ, ਜਾਣੀ ਕਿ ਅੱਜ ਐਤਵਾਰ ਸੀਗਾ, ਗਰਮੀ ਬਹੁਤ ਮਨਾ ਰਹੇ ਸੀ।
ਚੱਲ ਕਰ ਰਹੇ
ਪਲਾਨ ਬਣ ਗਿਆ ਸਾਡਾ ਬੈਠਿਆਂ ਬੈਠਿਆਂ ਦਾ ਵੀ ਅਸੀਂ ਕਿਹਾ ਚਲੋ ਨਹਾ ਕੇ ਆਈਏ।
ਹਾਂ
ਅਸੀਂ ਆ ਗਏ ਆ। ਸਾਡੇ ਲਈ ਤਾਂ ਇਹੀ ਸਵੀਮਿੰਗ ਪੂਲ ਆ। ਹਾਂ, ਪਿੰਡਾਂ ਵਾਲਿਆਂ ਵਾਸਤੇ।
ਪਿੰਡਾਂ ਵਾਲਿਆਂ ਵਾਸਤੇ, ਸੱਚੀ ਗੱਲ ਆ।
ਹਾਂ,
ਇਹ ਸਾਰੇ ਮੁੰਡੇ ਆਪਣੇ ਪਿੰਡ ਦੇ ਆ ਫਿਰ,
ਇਹ ਆ ਆਪਣੇ ਪਿੰਡ ਦੇ ਆ, ਇਹ ਨਵੀਂ ਪਨੀਰੀ ਆ।
ਇਹ ਪੁਰਾਣੀ ਆ।
ਆਪਾਂ ਇਹ ਅਸੀਂ ਇਹਨਾਂ ਦੇ ਆਈਡਲ ਆ। ਹੁਣ ਸਾਨੂੰ ਤੈਰਨਾ, ਉਹਨਾਂ ਨੂੰ ਤੈਰਨਾ, ਸਾਨੂੰ ਹੁਣ ਤੈਰਨਾ ਨਹੀਂ ਆਉਂਦਾ, ਇਹ ਤੈਰ ਲੈਂਦੇ ਆ।
ਚਲੋ ਮਾਰੋ ਛਾਲਾ ਇੱਕ ਇੱਕ, ਦੀਪ ਮਾਰੂ ਪਹਿਲਾਂ ਸਾਰਿਆਂ ਤੋਂ।
ਚਲੋ ਪਹਿਲਾਂ ਤੁਹਾਡੀ ਵਾਰੀ। ਮੈਂ ਤਾਂ ਬਹਿ ਕੇ ਮਾਰਨ ਵਾਲਾ।
ਦੀਪ ਦੀ ਛਾਲ,
ਆਪਾਂ ਤਾਂ ਬਹਿ ਕੇ ਮਾਰਨ ਵਾਲਾ।
ਚਾ ਬਹਿ ਕੇ ਤਾਂ ਮਾਰ।
ਕੋਚ ਦੀ ਛਾਲ ਵੇਖਣੀ ਆ। ਆ ਵੀ ਮੁੰਡਿਓ, ਚਲੋ ਵੀ ਕਰੋ।
ਚਲੋ ਬਈ, ਮਾਰ ਦੋ, ਮਾਰ ਦੋ ਛਾਲ ਯਾਰ।
ਇਹ ਗਿਆਨੀ ਧੌਣ ਬਣਾਉਣੀ।
ਉਹ ਦੇਖੋ ਬਈ।
ਮੁੰਡੇ ਨਹਾਲੇ ਨਹਿਰ ਤੇ, ਸੂਏ ਤੇ। ਇੱਧਰ ਦਾ ਮਾਹੌਲ ਵੇਖ ਲਓ ਵੀ, ਥੋੜੇ ਜਿਹੇ ਰਹਿ ਗਏ ਮੁੰਡੇ। ਲੈ ਵੀ ਸਾਡੇ ਨਾਲ ਦੇ ਕੁਝ ਉੱਠ ਗਏ ਆ ਤੇ ਅਸੀਂ ਰਹਿ ਗਏ ਆ ਤਿੰਨੇ ਜਾਣੇ ਜਾਣ ਵਾਲੇ। ਗੁਰਸ਼ਾਨ ਸਿੰਘ ਝੰਡਿਆਣਾ, ਤੇ ਅੱਗੇ ਵੀ ਆਪਾਂ ਇਹਦੇ ਬਾਰੇ ਇੰਟਰੋਡਕਸ਼ਨ ਕਰਾਈਏ, ਚੋਟੀ ਦਾ ਕਬੱਡੀ ਖਿਡਾਰੀ। ਥੋੜੇ ਜਿਹੇ ਰਹਿ ਗਏ ਆ ਨਹਿਰ ਤੇ। ਉਹ ਵੀ ਬੱਚਾ ਵੀ ਨਹਾਉਣ ਆਇਆ ਇੱਕ ਅੱਜ। ਬਸ ਨਹਿਰ 'ਚ ਇੰਨੇ ਕੁ ਜਾਣੇ ਹੀ ਰਹਿ ਗਏ ਆ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਆਪਾਂ ਵਿਖਾਇਆ ਸੂਏ ਤੇ ਨਹਾਉਣ ਗਏ, ਆਪਾਂ ਕੀਤਾ ਇੰਜੋਏ। ਤੁਹਾਨੂੰ ਵੀ ਆਪਦੀਆਂ ਆਪਦੀਆਂ ਯਾਦਾਂ ਤਾਜ਼ੀਆਂ ਆ ਗਈਆਂ ਹੋਣਗੀਆਂ, ਜਿਹੜੇ ਵੱਡੀ ਉਮਰ ਵਾਲੇ ਆ, ਵੀ ਕਿਵੇਂ ਆਪਾਂ ਆਉਂਦੇ ਜਾਂਦੇ ਰਹੇ ਆ, ਨਹਾਉਂਦੇ ਰਹੇ ਆ। ਇਹ ਪਿੰਡਾਂ ਦੇ ਵਿੱਚ ਹੀ ਆ ਯਾਰ, ਸ਼ਹਿਰਾਂ ਵਾਲੇ ਨਹੀਂ। ਕੁਝ ਬਹੁਤ ਹੁੰਦੇ ਆ ਕਿ ਨਹੀਂ ਮੈਂ ਨਹੀਂ ਜਾਣਾ ਸੂਏ ਤੇ ਆਈ ਆ, ਪਰ ਇੱਥੇ ਕੋਈ ਨਹੀਂ ਪੀਂਦਾ ਗੰਦਾ ਚੰਗਾ ਪਾਣੀ, ਬਸ ਸਾਰੇ ਮਜ਼ਾ ਲੈਣ ਆਉਂਦੇ ਸੂਏ ਦਾ। ਚਲੋ ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਧੰਨਵਾਦ ਤੁਹਾਡਾ, thank you.